ਅਣਪਛਾਤੇ ਨੌਜਵਾਨਾਂ ਨੇ ਉਹਦੀ ਸਕੂਟਰੀ ਐਕਟਿਵਾ ਵਿੱਚ ਟੱਕਰ ਮਾਰੀ ਤੇ ਉਹਨੂੰ ਥੱਲੇ ਸਿੱਟਿਆ ਤੇ ਉਹ ਤੋਂ ਸਕੂਟਰੀ ਸਮੇਤ ਜਿਹੜਾ ਆਪਣਾ 1,80,000 ਰੁਪਇਆ ਖੋਹ ਕੇ ਲੈ ਗਏ ਸਨ। ਜੋ ਉਹਨਾਂ ਦਾ ਕੰਮ ਕਰਦਾ ਸੀ, ਕੋਈ 2-4 ਮਹੀਨੇ ਪਹਿਲਾਂ ਕੰਮ ਤੋਂ ਹਟ ਗਿਆ ਸੀਗਾ। ਉਹਨੂੰ ਜਦੋਂ ਪੁੱਛ ਗਿੱਛ ਲਿਆਂਦਾ ਤਾਂ ਉਹਨੇ ਫਿਰ ਮੰਨਿਆ ਕਿ ਹਾਂ, ਮੈਂ ਆਪਣੇ ਇਹ ਮਾਲਕ ਦੀ ਜਿਹੜੀ ਆ ਲੁੱਟ ਖੋਹ, ਪੈਸੇ, ਸਕੂਟਰੀ ਆਪਣੇ ਹੋਰ ਪੰਜ ਛੇ ਸੱਤ ਦੇ ਨਾਲ ਜਿਹੜਾ ਹੈ ਰਲ ਕੇ ਕੀਤੀ।
ਜੀ ਹੁਣ ਇੱਕ ਮੁੰਡਾ ਜੇਲ੍ਹ 'ਚੋਂ ਆਇਆ ਸੀ ਜੀ। ਹਾਂਜੀ, ਉਹਦੇ ਕਹਿਣ 'ਤੇ ਕੀਤੀ ਸੀ। ਉਹ ਵੀ ਸਾਡੇ ਨਾਲ ਸੀ, ਮੈਂ ਵੀ ਨਾਲ ਸੀ ਜੀ। ਅਸੀਂ ਛੇ ਜਣੇ ਸੀ ਸਰ ਜੀ। ਐਕਟਿਵਾ ਜੀ ਆਹ ਮੈਸ ਵਾਲੀ ਨਹਿਰ 'ਚ ਜੀ।
ਅੱਛਾ, ਤੁਹਾਨੂੰ ਐ ਸੀ ਵੀ ਕੋਈ ਪ੍ਰੂਫ ਸਾਡੇ ਖਿਲਾਫ ਰਹੇ ਨਾ ਕੋਈ।
ਕਮਲ ਨੇ ਸਿੱਟੀ ਸਰ ਜੀ, ਹਾਂਜੀ। ਹਾਂਜੀ।
3 ਜਨਵਰੀ ਨੂੰ ਰਾਤ ਨੂੰ ਕੋਈ 10 ਕੁ ਵਜੇ ਅਛਰੂ ਰਾਮ ਜੋ ਕਰਿਆਨੇ ਦਾ ਕੰਮ ਕਰਦਾ ਆਪਣਾ nabha ਵਿਖੇ, ਉਹ ਆਪਣੀ ਮਾਤਾ ਨਾਲ ਜਦੋਂ ਦੁਕਾਨ ਦਾ ਸਾਰਾ ਕੰਮ ਕਾਰ ਨਿਬੇੜ ਕੇ ਘਰ ਨੂੰ ਜਾ ਰਿਹਾ ਸੀ ਤਾਂ ਰਸਤੇ ਵਿੱਚ ਕੁਝ ਨੌਜਵਾਨਾਂ ਨੇ, ਅਣਪਛਾਤੇ ਨੌਜਵਾਨਾਂ ਨੇ ਉਹਦੀ ਸਕੂਟਰੀ ਐਕਟਿਵਾ ਵਿੱਚ ਟੱਕਰ ਮਾਰੀ ਤੇ ਉਹਨੂੰ ਥੱਲੇ ਸਿੱਟਿਆ ਤੇ ਉਹ ਤੋਂ ਸਕੂਟਰੀ ਸਮੇਤ ਜਿਹੜਾ ਆਪਣਾ 1,80,000 ਰੁਪਇਆ ਖੋਹ ਕੇ ਲੈ ਗਏ ਸਨ, ਜਿਸ ਤੇ ਐਸਐਚਓ ਕੋਤਵਾਲੀ ਸਰਦਾਰ ਗੁਰਪ੍ਰੀਤ ਸਿੰਘ ਸਮਰਾਓ ਨੇ FIR ਦਰਜ ਕਰਕੇ ਇਸ ਮੁਕੱਦਮੇ ਦੀ ਤਫਤੀਸ਼ ਸ਼ੁਰੂ ਕੀਤੀ। ਕਿਉਂਕਿ ਅਨਨੋਨ ਬੰਦੇ ਸੀਗੇ, ਕੋਈ ਉਹਦੇ ਵਿੱਚ ਜਿਹੜਾ ਕਲੂ ਨਹੀਂ ਸੀ, ਪਰ ਫਿਰ ਵੀ nabha ਪੁਲਿਸ ਨੇ ਕਾਫੀ ਜਿਹੜੀ ਆ ਮੁਸਤੈਦੀ ਨਾਲ ਅਤੇ ਮਿਹਨਤ ਨਾਲ ਇਹ ਕੇਸ ਜਿਹੜਾ ਟਰੇਸ ਕੀਤਾ। ਜਿਵੇਂ ਤੁਹਾਨੂੰ ਪਤਾ ਵੀ ਮਾਨਯੋਗ ਐਸਐਸਪੀ ਸਾਹਿਬ ਵਰੁਣ ਸ਼ਰਮਾ ਜੀ ਦੀਆਂ ਹਦਾਇਤਾਂ ਮੁਤਾਬਕ nabha ਪੁਲਿਸ ਹਮੇਸ਼ਾ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਨੱਥ ਪਾਉਣ ਵਿੱਚ ਸਫਲ ਰਹੀ ਆ ਤੇ ਉਹਦੀ ਲੜੀ ਦੇ ਵਿੱਚ ਇਹਨਾਂ ਨੇ ਜਦੋਂ ਤਫਤੀਸ਼ ਸ਼ੁਰੂ ਕੀਤੀ, ਜੋ ਅਛਰੂ ਰਾਮ ਜਿਨ੍ਹਾਂ ਨਾਲ ਇਹ ਵਾਰਦਾਤ ਹੋਈ, ਉਹਦੀ ਪ੍ਰੋਪਰ ਜਿਹੜੀ ਆ ਉਹਨਾਂ ਨੇ ਪੜਤਾਲ ਕੀਤੀ ਤਾਂ ਉਹਨਾਂ ਦੇ ਹੀ ਜੋ ਇੱਕ ਵਰਕਰ ਲੱਗਿਆ ਹੋਇਆ ਸੀਗਾ ਜਸ ਘੋਰੀ, ਜੋ ਉਹਨਾਂ ਦਾ ਕੰਮ ਕਰਦਾ ਸੀ, ਕੋਈ 2-4 ਮਹੀਨੇ ਪਹਿਲਾਂ ਕੰਮ ਤੋਂ ਹਟ ਗਿਆ ਸੀਗਾ। ਉਹਨੂੰ ਜਦੋਂ ਪੁੱਛ ਗਿੱਛ ਲਿਆਂਦਾ ਤਾਂ ਉਹਨੇ ਫਿਰ ਮੰਨਿਆ ਕਿ ਹਾਂ, ਮੈਂ ਆਪਣੇ ਇਹ ਮਾਲਕ ਦੀ ਜਿਹੜੀ ਆ ਲੁੱਟ ਖੋਹ, ਪੈਸੇ, ਸਕੂਟਰੀ ਆਪਣੇ ਹੋਰ ਪੰਜ ਛੇ ਸੱਤ ਦੇ ਨਾਲ ਜਿਹੜਾ ਹੈ ਰਲ ਕੇ ਕੀਤੀ, ਜਿਨ੍ਹਾਂ ਦੇ ਵਿੱਚ ਅਸੀਂ ਹੁਣ ਪੁਲਿਸ ਨੇ 6 ਬੰਦਿਆਂ ਨੂੰ ਨਾਮਜ਼ਦ ਕਰ ਲਿਆ ਹੈਗਾ, ਜਿਨ੍ਹਾਂ ਵਿੱਚੋਂ ਅਸੀਂ ਤਿੰਨ ਬੰਦਾ ਜਿਹੜੇ ਹੈਗੇ ਆ ਉਹ ਫੜ ਚੁੱਕੇ ਹਾਂ। ਤੇ ਉਹਨਾਂ ਤੋਂ ਅਸੀਂ ਵਾਰਦਾਤ ਵਿੱਚ ਵਰਤਿਆ ਮੋਟਰਸਾਈਕਲ, ਵਾਰਦਾਤ ਵਿੱਚ ਖੋਹੀ ਐਕਟਿਵਾ ਮਦਈ ਦੀ ਅਤੇ ਨਕਦੀ ਜਿਹੜੀ ਆ ਉਹ ਅਸੀਂ ਬਰਾਮਦ ਕਰ ਲਈ ਹੈ ਤੇ ਬਾਕੀ ਜਿਹੜੇ ਦੋਸ਼ੀ ਰਹਿੰਦੇ ਹੈਗੇ ਨੇ ਉਹਨਾਂ ਤੇ ਰੇਡਾਂ ਜਾਰੀ ਨੇ ਤੇ ਜਲਦੀ ਜਿਹੜੇ ਉਹ ਪੁਲਿਸ ਦੀ ਗ੍ਰਿਫਤ 'ਚ ਹੋਣਗੇ, ਕਿਉਂਕਿ ਇਹਨਾਂ ਵਿੱਚੋਂ ਇੱਕ ਦੋ ਮੁਲਜ਼ਮ ਨੇ ਉਹ ਪਹਿਲਾਂ ਆਲਰੇਡੀ ਜੇਲ੍ਹ ਦੇ ਵਿੱਚੋਂ ਜਾ ਚੁੱਕੇ ਨੇ ਤੇ ਹੁਣ ਬੇਲ ਤੇ ਹੈਗੇ ਨੇ ਤੇ ਉਹਨਾਂ ਦਾ ਅਸੀਂ ਜਲਦੀ ਤੋਂ ਜਲਦ ਜਿਹੜਾ ਆਪਣਾ ਫੜ ਕੇ ਗ੍ਰਿਫਤਾਰ ਕਰਾਂਗੇ।
ਤੇ ਮਾਲਕ ਤੇ ਵਰਕਰ ਦੇ ਵਿੱਚ ਕੀ ਸੀਗਾ, ਕਿਸ ਗੱਲ ਨੂੰ ਲੈ ਕੇ ਹੋਇਆ?
ਫਿਲਹਾਲ ਜੋ ਦੱਸ ਰਿਹਾ ਉਹ ਹੁਣ ਸੱਚ ਹੈ ਕਿ ਝੂਠ ਆ ਵੀ ਮੇਰੇ ਵੀ ਪੈਸੇ ਦੇਣੇ ਸੀ ਇਹਨੇ ਆਪਣਾ ਮਾਲਕ ਨੇ ਵੀ ਮੇਰੀ ਮਿਹਨਤ ਦਾ, ਪਰ ਜੋ ਮਾਲਕ ਨੇ ਕਿਹਾ ਉਹ ਇੱਦਾਂ ਦਾ ਕੋਈ ਸੀਨ ਨਹੀਂ ਸੀ। ਚਲੋ ਜੇ ਕੋਈ ਦੇਣ ਲੈਣ ਸੀਗਾ ਤਾਂ ਉਹ ਸਾਡੇ ਕੋਲੇ ਜਾਂ ਪਿੰਡ ਦੇ ਕਿੱਦਾਂ, ਪਰ ਜੋ ਐਕਸ਼ਨ ਸੀਗਾ ਰਾਤ ਨੂੰ ਮੂੰਹ ਬੰਨ੍ਹ ਕੇ ਲੁੱਟ ਕੇ ਲੈ ਕੇ ਜਾਣਾ, ਪੈਸੇ ਲੁੱਟਣੇ, 1,80,000 ਰੁਪਇਆ, ਸੱਟਾਂ ਮਾਰਨੀਆਂ, ਮਾਤਾ ਦੇ ਸੱਟਾਂ ਲੱਗੀਆਂ ਉਹਦੇ ਤੇ ਐਕਟਿਵਾ ਖੋਹੀ ਆ, ਉਹ ਜਿਹੜਾ ਅਸੀਂ ਬਰਾਮਦ ਕਰ ਲਿਆ।
ਯਸ਼ ਤੇ ਵੀ ਕੋਈ ਪਹਿਲਾਂ ਮਾਮਲਾ ਦਰਜ ਹੈ ਜੀ, ਜਿਹੜੇ ਮੁੰਡੇ ਨੇ ਚੱਲੇ ਨੇ?
ਇਹ ਤੇ ਹਾਂ, ਇਹ ਤੇ ਪਹਿਲਾਂ ਇਹ ਵੀ ਕਾਫੀ ਪਹਿਲਾਂ ਲੜਾਈ ਝਗੜਾ ਕਰਦਾ ਸੀ ਤੇ ਪਹਿਲਾਂ FIR ਜਿਹੜੀ ਦਰਜ ਹੈ ਲੜਾਈ ਝਗੜੇ ਥਾਣਾ ਕੋਤਵਾਲੀ ਵਿੱਚ ਹੀ ਦਰਜ।
ਇਸ ਤੋਂ ਇਲਾਵਾ ਹੋਰ ਕੌਣ ਨੇ ਇਸ ਵਿੱਚ ਸ਼ਾਮਲ?
ਇਹਦੇ ਵਿੱਚ ਜਿੱਦਾਂ ਤੁਹਾਨੂੰ ਮੈਂ ਦੱਸਿਆ, ਇੱਕ ਜਸਨਦੀਪ ਸਿੰਘ, ਇਹ ਜਸਕੂ ਹੋ ਗਿਆ, ਰਾਜਾ ਭਾਊ ਹੋ ਗਿਆ, ਕਮਲ ਭਾਊ, ਦਵਿੰਦਰ ਸਿੰਘ ਗੱਗੂ, ਇਹ ਆਪ ਚਾਚੇ ਤਾਏ ਦੇ ਮੁੰਡੇ ਤਿੰਨੇ, ਇਹਨਾਂ ਦੇ ਪਰਚੇ ਨੇ। ਇਹਨਾਂ ਚੋਂ ਇੱਕ ਬੰਦਾ ਤਾਂ ਹੁਣ ਰੀਸੈਂਟਲੀ ਜੇਲ੍ਹ 'ਚ ਜਿਹੜੀ ਵਾਰਦਾਤ ਤੋਂ ਪਹਿਲਾਂ ਇਹ ਜੇਲ੍ਹ ਤੋਂ ਆਇਆ।
ਇਹ ਕੰਮ ਕਾਰ ਕੀ ਕਰਦੇ ਨੇ?
ਇਹ ਫਿਲਹਾਲ ਵਿਹਲੜ ਹੀ ਜ਼ਿਆਦਾ ਕਹਿੰਦੇ ਨੇ, ਵਿਹਲੜ ਆਪਣਾ ਤੁਹਾਨੂੰ ਪਤਾ ਵਾਰਦਾਤਾਂ ਕਰਦੇ ਨੇ, ਪਰ ਇਹਨਾਂ ਨੂੰ ਅਸੀਂ ਜਲਦੀ ਜਿਹੜੀ nabha ਪੁਲਿਸ ਹੈ, ਇਹਨਾਂ ਨੂੰ ਜਲਦੀ ਅੰਦਰ ਸਲਾਖਾਂ ਦੇ ਅੰਦਰ ਦਊਗੀ।
ਕੀ ਧਾਰਾ ਲਾਈ ਹੈ ਸਰ ਜਿਹੜਾ ਮਾਮਲਾ ਦਰਜ ਕੀਤਾ?
ਇਹਨਾਂ ਦੇ ਖਿਲਾਫ ਜਿਹੜਾ ਅਸੀਂ ਪਰਚਾ ਦਰਜ ਕੀਤਾ ਸੀ 379 ਬੀ ਜਿਹੜੀ IPC ਕੋਤਵਾਲੀ ਥਾਣਾ ਵਿੱਚ ਦਰਜ ਕੀਤਾ ਵਾ, ਸੈਸ਼ਨ ਟ੍ਰਾਇਲ ਕੇਸ ਆ। ਤੇ ਅਸੀਂ ਬਾਕੀ ਜੋ ਸਾਡੀਆਂ ਐਵੀਡੈਂਸ ਨੇ ਪ੍ਰੋਪਰ ਜਿੱਦਾਂ ਰਿਕਵਰੀਆਂ ਹੋ ਗਈਆਂ, ਉਹ ਅਸੀਂ ਪੱਕਾ ਕੇਸ ਕਰਕੇ ਤੇ ਇਹਨਾਂ ਨੂੰ ਜਲਦੀ ਚਲਾਨ ਕਬੂਲ ਕਰਾਵਾਂਗੇ। ਤੇ ਹੁਣ ਜਿਹੜੇ ਮੁਲਜ਼ਮ ਨੇ ਉਹ ਅਸੀਂ ਅੱਜ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਲੈਣਾ। ਦੌਰਾਨੇ ਪੁਲਿਸ ਰਿਮਾਂਡ ਹੋਰ ਇਹਨਾਂ ਨੇ ਕੀ ਕੀ ਵਾਰਦਾਤਾਂ ਕੀਤੀਆਂ ਨੇ, ਇਹਨਾਂ ਦੇ ਨਾਲ ਹੋਰ ਕਿਹੜੇ ਸਾਥੀ ਨੇ, ਉਹ ਸਾਰੇ ਅਸੀਂ ਪਤਾ ਕਰਾਂਗੇ।
ਜਦੋਂ
ਇਹਨਾਂ ਦੀਆਂ ਤਾਰਾਂ ਜੇਲ੍ਹ 'ਚ ਵੀ ਜੁੜੀਆਂ ਹੋਈਆਂ ਨੇ।
ਦੇਖੋ, ਇਹ ਚੈੱਕ ਕਰਨਾ ਹੀ ਆਪਣਾ ਉਹ, ਕਿਉਂਕਿ ਜੇਲ੍ਹ 'ਚ ਜਾ ਕੇ ਆਏ ਨੇ ਇਹ, ਇਹਨਾਂ ਦਾ ਰਿਕਾਰਡ ਅਸੀਂ ਖੰਗਾਲਾਂਗੇ ਤੇ ਜਿਹੜੀ ਇੰਟਰੋਗੇਸ਼ਨ ਪ੍ਰੋਪਰ ਕਰਾਂਗੇ।
ਜਦੋਂ ਵਾਰਦਾਤ ਨੂੰ ਅੰਜਾਮ ਦਿੱਤੇ ਇਹਨਾਂ ਦੇ ਮੂੰਹ ਕਵਰ ਕੀਤੇ ਹੋਏ ਸੀ ਤੇ ਕਿੰਨੀ ਕੁ ਮੁਸ਼ਕਲ ਕਰਨੀ ਪਈ ਪੁਲਿਸ ਨੂੰ?
ਦੇਖੋ, ਜਦੋਂ ਰਾਤ ਨੂੰ ਇੱਕ ਤਾਂ ਲੇਟ ਨਾਈਟ ਸੀ, 10 ਵਜੇ ਸੀ, ਧੁੰਦ ਦਾ ਟਾਈਮ ਹੈਗਾ, ਕਾਫੀ ਪੁਲਿਸ ਵਾਸਤੇ ਮੁਸ਼ਕਲ ਸੀ। ਕੋਈ ਇਹਨਾਂ ਨੇ ਆਪਣਾ ਕੋਈ ਉੱਥੇ ਕੋਈ ਕਲੂ ਨਹੀਂ ਛੱਡਿਆ ਸੀ, ਪਰ ਫਿਰ ਵੀ ਇੰਸਪੈਕਟਰ ਸਾਹਿਬ ਨੇ, ਐਸ ਕੋਤਵਾਲੀ ਨੇ, ਇਹਨਾਂ ਦੀ ਟੀਮ ਨੇ ਵੀ ਕਾਫੀ ਟੈਕਨੀਕਲੀ ਅਤੇ ਆਪਣੇ ਸੋਰਸ ਲਾ ਕੇ ਜਿਹੜਾ ਇਹ ਕੇਸ ਪੇਸ਼ ਕੀਤਾ ਹੈ।
ਇਹ ਸਕੂਟਰੀ ਸਰ ਕਿੱਥੋਂ ਬਰਾਮਦ ਹੋਈ ਹੈ ਜੀ?
ਇਹ ਸਕੂਟਰੀ ਇਹਨਾਂ ਨੇ ਮਹਿਸ ਨਹਿਰ ਦੇ ਵਿੱਚ ਜਿਹੜੀ ਹੈਗੀ ਆ ਉੱਥੋਂ ਬਰਾਮਦ ਕੀਤੀ ਆ, ਉੱਥੋਂ ਇਹ ਰਿਕਵਰ ਹੋ ਗਈ ਹੈ।
ਪੈਸੇ ਕੱਢ ਲਏ ਸੀ
ਹਾਂਜੀ।
ਹੁਣ ਇਹ ਵਾਰਦਾਤ ਕਰਨ ਤੋਂ
ਐਕਟਿਵਾ 'ਚੋਂ ਪੈਸੇ?
ਹਾਂਜੀ, ਪੈਸੇ ਕੱਢ ਲਏ।
ਬਾਅਦ ਇਹਨਾਂ ਨੇ ਸਕੂਟਰੀ ਨਹਿਰ 'ਚ ਸਿੱਟਤੀ ਹੈ।
ਹਾਂਜੀ, ਤੇ ਜਿਹੜੇ ਪੈਸੇ ਸੀ ਉਹ ਇਹਨਾਂ ਨੇ ਆਪਸ 'ਚ ਜਿਹੜੇ ਸਾਰਿਆਂ ਨੇ 28-28 ਹਜ਼ਾਰ ਰੁਪਇਆ ਆਪਣੇ ਜੋ ਜਿੰਨਾ ਵੀ ਸੀਗਾ ਉਹ ਆਪਸ 'ਚ ਵੰਡ ਲਿਆ, ਕਿਉਂਕਿ ਜਦੋਂ ਕੰਬਾਈਨਡ crime ਕਰਦੇ ਆ ਤਾਂ ਪਹਿਲਾਂ ਸਲਾਹ ਕਰਦੇ ਨੇ ਵੀ ਹਾਂ ਅਸੀਂ ਇੰਨੇ ਇੰਨੇ ਪੈਸੇ ਵੰਡਣੇ ਆ, ਪਰ ਉਹ ਅਸੀਂ ਦੇਖ ਹੀ ਲਿਆ, ਉਹ ਪੈਸੇ ਅਸੀਂ ਰਿਕਵਰ ਕਰ ਲਏ।
ਕੀ ਨਾਮ ਆ?
ਯਸ਼ ਨਹੀਂ।
ਕੀ ਹੋਇਆ ਸੀ, ਕਿਉਂ ਵਾਰਦਾਤ ਨੂੰ ਤੁਸੀਂ ਅੰਜਾਮ ਦਿੱਤਾ?
ਹਾਂਜੀ।
ਕਿਉਂ ਵਾਰਦਾਤ ਨੂੰ ਅੰਜਾਮ ਦਿੱਤਾ, ਚੋਰੀ ਕਿਉਂ ਕੀਤੀ ਆ, ਲੁੱਟ ਖੋਹ?
ਇਹ ਸਰ ਜੀ ਹੁਣ ਇੱਕ ਮੁੰਡਾ ਜੇਲ੍ਹ 'ਚੋਂ ਆਇਆ ਸੀ ਜੀ। ਹਾਂਜੀ, ਉਹਦੇ ਕਹਿਣ 'ਤੇ ਕੀਤੀ ਤੀ, ਉਹ ਵੀ ਸਾਡੇ ਨਾਲ ਤੀ, ਮੈਂ ਵੀ ਨਾਲ ਤੀ ਜੀ, ਅਸੀਂ ਛੇ ਜਣੇ ਸੀ ਸਰ ਜੀ।
ਹਾਂਜੀ।
ਕਾਰਨ ਕੀ ਆ, ਕਿਉਂ ਕੀਤੀ ਆ?
ਹਾਂਜੀ।
ਕਾਰਨ ਕੀ ਬਣਦਾ?
ਕਾਰਨ ਜੀ ਕੁਛ ਨਹੀਂ ਜੀ ਸਰ ਜੀ, ਕਾਰਨ ਕਹਿੰਦੇ ਕੋਈ ਕੰਮ ਤੋੜਨਾ ਜੀ।
ਹੂੰ।
ਹਾਂਜੀ।
ਲੁੱਟ ਖੋਹ ਕਰਕੇ?
ਹਾਂਜੀ।
ਅੱਛਾ।
ਕੀ ਕੰਮ ਤੋਰਨਾ ਸੀ?
ਹਾਂਜੀ, ਐ ਨਹੀਂ ਪਤਾ ਸਰ ਜੀ, ਕਮਲ ਨੂੰ ਪਤਾ ਜੀ।
ਅੱਛਾ।
ਤੁਸੀਂ ਪਹਿਲੇ ਦੁਕਾਨ ਤੇ ਵੀ ਕੰਮ ਕਰਦੇ ਸੀਗੇ?
ਹਾਂਜੀ।
ਹੂੰ। ਤੁਹਾਨੂੰ ਪਤਾ ਸੀ ਵੀ ਜਿਹੜੇ ਪੈਸੇ ਜਿਹੜਾ ਹੈਗਾ ਡਿੱਗੀ ਵਿੱਚ ਰੱਖ ਕੇ ਫਿਰ ਜਾਂਦੇ ਨੇ ਘਰੇ, ਤੁਹਾਨੂੰ ਪਤਾ ਸੀ?
ਲਾਲ
ਹਾਂਜੀ। ਹਾਂਜੀ।
ਫਿਰ ਜਿਹੜਾ ਹੈਗਾ ਪੈਸੇ ਫਿਰ ਆਪਸ ਵਿੱਚ ਵੰਡੇ ਤੁਸੀਂ?
ਹਾਂਜੀ।
ਜੇ ਐਕਟਿਵਾ ਕਿੱਥੇ, ਕਿਹੜੀ ਨਹਿਰ 'ਚ ਸੀ?
ਐਕਟਿਵਾ ਜਾਂ ਆਹ ਮੈਸ ਵਾਲੀ ਨਹਿਰ 'ਚ ਜੀ।
ਨਹਿਰ 'ਚ। ਤੁਹਾਨੂੰ ਐ ਸੀ ਵੀ ਕੋਈ ਪ੍ਰੂਫ ਸਾਡੇ ਖਿਲਾਫ ਰਹੇ ਨਾ ਕੋਈ?
ਕਮਲ ਨੇ ਸਿੱਟੀ ਸਰ ਜੀ, ਹਾਂਜੀ।
ਹੂੰ।
ਹਾਂਜੀ।
ਫਿਰ ਪਛਤਾਵਾ ਮੰਨਦੇ ਤੁਸੀਂ? ਤੁਹਾਡੀ ਤਾਂ ਉਮਰ ਵੀ ਛੋਟੀ ਆ, ਜਿਹੜੇ ਪਹਿਲੇ ਇਸ ਤਰ੍ਹਾਂ ਲੁੱਟਾਂ ਖੋਹਾਂ ਨੂੰ ਵਾਰਦਾਤ ਨੂੰ ਅੰਜਾਮ ਦੇਣ ਲੱਗ ਗਏ, ਪਛਤਾਵਾ ਮੰਨਦੇ ਹੋ?
ਪਛਤਾਵਾ, ਹਾਂਜੀ।
ਸਿਰ ਤੇ ਕੀ ਮਾਰਿਆ ਸੀ ਉਹਦੇ?
ਸਿਰ 'ਤੇ ਹੀ ਗਰਾਰੀ ਮਾਰੀ ਤੀ ਜੀ।
ਹੈਂ?
ਗਰਾਰੀ ਮਾਰੀ ਤੀ।
ਮਾਤਾ ਵੀ ਡਿੱਗ ਗਈ ਸੀ ਉਹਦੇ?
ਹਾਂਜੀ, ਉਹਨੇ ਵੀ ਰਾਜੇ ਨੇ ਮੋਟਰਸਾਈਕਲ ਵਿੱਚ ਮਾਰਿਆ ਸੀ ਸਰ ਜੀ।
ਕਿੰਨੀ ਉਮਰ ਆ ਤੁਹਾਡੀ?
ਮੇਰੀ 19 ਸਾਲ ਜੀ।
ਬਾਕੀਆਂ ਦੀ ਵੀ?
ਹਾਂਜੀ।
ਬਾਕੀਆਂ ਦੀ ਵੀ ਇੰਨੀ ਆ?
ਬਾਕੀ ਵੀ, ਹਾਂਜੀ।